ਇੱਕ ਦਿਨ ਇੱਕ ਕਰਮ ਕਾਂਡੀ ਪੰਡਤ ਬ੍ਰਾਹਮਣ ਨੇ ਆਣ ਕੇ ਗੁਰੂ ਜੀ ਨੂੰ ਆਸ਼ੀਰਵਾਦ ਕਰਕੇ ਕਿਹਾ ਕਿ ਮੈਨੂੰ ਬਹੁਤ ਭੁੱਖ ਲੱਗੀ ਹੈ, ਮੈਨੂੰ ਸੁੱਕੀ ਰਸਦ ਦੇ ਦਿਓ, ਮੈਂ ਆਪਣੇ ਹੱਥ ਨਾਲ ਸੁੱਚਾ ਭੋਜਨ ਤਿਆਰ ਕਰਕੇ ਛਕਾਂਗਾ। ਜਦ ਗੁਰੂ ਜੀ ਨੇ ਉਸ ਨੂੰ ਲੰਗਰ ਵਿੱਚੋਂ ਸੁੱਕੀ ਰਸਦ ਦਿੱਤੀ ਤਾਂ ਉਸਨੇ ਰਸੋਈ ਕਰਨ ਵਾਸਤੇ ਇੱਕ ਥਾਂ ਤੋਂ ਧਰਤੀ ਪੁੱਟ ਕੇ ਵੇਖੀ ਤਾਂ ਹੇਠੋਂ ਹੱਡੀਆਂ ਨਿਕਲ ਆਈਆਂ। ਫਿਰ ਉਸਨੇ ਹੋਰ ਦੋ ਤਿੰਨ ਥਾਵਾਂ ਤੋਂ ਧਰਤੀ ਪੁੱਟ ਕੇ ਵੇਖਿਆ ਤਾਂ ਉੱਥੋਂ ਵੀ ਹੱਡੀਆਂ ਦੇ ਢੇਰ ਨਿਕਲੇ। ਜਦ ਇਸ ਤਰ੍ਹਾਂ ਸਾਰਾ ਦਿਨ ਕਰਦਾ ਹੋਇਆ ਭੁੱਖ ਤੇ ਨਾਲ ਬਹੁਤ ਅਕੁਲਾ ਗਿਆ ਤਾਂ ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ, ਇੱਥੇ ਮੈਨੂੰ ਕੋਈ ਥਾਂ ਪਵਿੱਤਰ ਨਹੀਂ ਮਿਲੀ, ਮੈਂ ਥੱਕ ਗਿਆ ਹਾਂ, ਇਸ ਕਰਕੇ ਆਪ ਕਿਰਪਾ ਕਰਕੇ ਆਪਣੇ ਲੰਗਰ ਦਾ ਭੋਜਨ ਹੀ ਮੈਨੂੰ ਛਕਾਓ। ਗੁਰੂ ਜੀ ਨੇ ਕਿਹਾ, ਪੰਡਤ ਜੀ, ਉਹ ਸਮਾਂ ਬੀਤ ਗਿਆ ਹੈ, ਹੁਣ ਵਾਹਿਗੁਰੂ ਆਖ ਕੇ ਜਿੱਥੋਂ ਧਰਤੀ ਪੁੱਟੋਗੇ ਉਹੀ ਪਵਿੱਤਰ ਹੋਵੇਗੀ, ਤਦ ਉੱਥੇ ਹੀ ਰਸੋਈ ਕਰਕੇ ਭੋਜਨ ਛਕ ਲੈਣਾ, ਮਨ ਵਿੱਚ ਕੋਈ ਭਰਮ ਨਾ ਕਰਨਾ। ਤਦ ਪੰਡਤ ਨੇ ਇਸ ਤਰ੍ਹਾਂ ਹੀ ਰਸੋਈ ਤਿਆਰ ਕੀਤੀ ਅਤੇ ਜਦ ਛਕ ਕੇ ਗੁਰੂ ਜੀ ਦੇ ਪਾਸ ਆਇਆ, ਗੁਰੂ ਜੀ ਨੇ ਇੱਕ ਉਪਦੇਸ਼ਮਈ ਸ਼ਬਦ ਉਚਾਰਨ ਕੀਤਾ। ਇਹ ਉਪਦੇਸ਼ਮਈ ਸ਼ਬਦ ਸੁਣ ਕੇ ਪੰਡਤ ਗੁਰੂ ਜੀ ਦੇ ਚਰਨਾਂ ਤੇ ਪੈ ਗਿਆ ਅਤੇ ਭਰਮ ਭੇਦ ਦੂਰ ਕਰਕੇ ਭਾਉ ਭਗਤੀ ਨਾਲ ਸਤਨਾਮ ਦਾ ਸਿਮਰਨ ਕਰਨ ਲੱਗਾ। ਕਰਤਾਰਪੁਰ ਨਗਰ ਵਸਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਥੇ ਸਤਸੰਗ ਦੀ ਮਰਿਆਦਾ ਚਲਾਈ। ਸਾਰੇ ਸਿੱਖ ਸੇਵਕ ਸਵਾ ਪਹਿਰ ਰਾਤ ਰਹਿੰਦੀ ਤੋਂ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਆ ਜਾਂਦੇ। ਉਪਰੰਤ ਕਈ ਬਚਨ ਸੁਣ ਕੇ ਘਰਾਂ ਨੂੰ ਮੁੜ ਜਾਂਦੇ ਤੇ ਕਈ ਆਪ ਜੀ ਦੀ ਸੇਵਾ ਵਿੱਚ ਲੱਗ ਜਾਂਦੇ। ਅੱਠੇ ਪਹਿਰ ਲੰਗਰ ਵਰਤਦਾ ਰਹਿੰਦਾ। ਕੁਝ ਸਮਾਂ ਟਿਕ ਕੇ ਇਸ ਮਰਿਆਦਾ ਨੂੰ ਚਲਾ ਕੇ ਆਪ ਜੀ ਨੇ ਪੱਛਮ ਦਿਸ਼ਾ ਜਾਣ ਦੀ ਤਿਆਰੀ ਕਰ ਲਈ। ਭਾਈ ਬਾਲਾ ਤੇ ਮਰਦਾਨੇ ਨੂੰ ਨਾਲ ਲੈ ਕੇ ਗੁਰੂ ਜੀ ਸਿਆਲਕੋਟ ਦੇ ਬਾਹਰ ਜਾ ਬੈਠੇ। ਕੁਝ ਚਿਰ ਪਿੱਛੋਂ ਆਪ ਜੀ ਨੇ ਮਰਦਾਨੇ ਨੂੰ ਸੋਨੇ ਦਾ ਇੱਕ ਟਕਾ ਦਿੱਤਾ ਤੇ ਆਖਿਆ ਕਿ ਸ਼ਹਿਰ ਵਿੱਚੋਂ ਇਸ ਦੇ ਸੱਚ ਤੇ ਝੂਠ ਖਰੀਦ ਕੇ ਲਿਆਓ। ਮਰਦਾਨੇ ਨੇ ਸ਼ਹਿਰ ਵਿੱਚ ਜਾ ਕੇ ਬਹੁਤ ਦੁਕਾਨਦਾਰਾਂ ਤੋਂ ਇੱਕ ਟਕੇ ਦਾ ਸੱਚ ਝੂਠ ਮੰਗਿਆ, ਪਰ ਸਭ ਨੇ ਹੱਸ ਕੇ ਟਾਲ ਛੱਡਿਆ। ਫਿਰਦਾ ਫਿਰਦਾ ਜਦ ਮਰਦਾਨਾ ਇੱਕ ਬਾਣੀਏ ਦੀ ਹੱਟੀ ਤੇ ਗਿਆ ਤਾਂ ਉਸਨੇ ਮਰਨਾ ਸੱਚ ਤੇ ਜਿਉਣਾ ਝੂਠ ਲੈ ਕੇ ਮਰਦਾਨੇ ਨੂੰ ਦੇ ਦਿੱਤਾ ਅਤੇ ਸੋਨੇ ਦਾ ਟਕਾ ਰੱਖ ਲਿਆ। ਜਦ ਮਰਦਾਨਾ ਇਹ ਕਾਗਜ਼ ਲੈ ਕੇ ਗੁਰੂ ਜੀ ਪਾਸ ਗਿਆ ਤਾਂ ਗੁਰੂ ਜੀ ਨੇ ਕਿਹਾ, ਮਰਦਾਨਾ, ਇਹ ਸੌਦਾ ਤੂੰ ਠੀਕ ਹੀ ਲਿਆਂਦਾ ਹੈ, ਪਰ ਜੋ ਇਸ ਸੌਦੇ ਨੂੰ ਵੇਚਣ ਵਾਲਾ ਹੈ ਉਸ ਨੂੰ ਸਾਡੇ ਪਾਸ ਸੱਦ ਲਿਆਓ। ਮਰਦਾਨਾ ਸ਼ਹਿਰ ਤੋਂ ਬਾਣੀਏ ਨੂੰ ਬੁਲਾ ਕੇ ਗੁਰੂ ਜੀ ਪਾਸ ਲੈ ਆਇਆ। ਜਦ ਬਾਣੀਆ ਨਮਸਕਾਰ ਕਰਕੇ ਬੈਠ ਗਿਆ ਤਾਂ ਗੁਰੂ ਜੀ ਨੇ ਪੁੱਛਿਆ, ਸ਼ਾਹ ਜੀ, ਤੁਹਾਡਾ ਨਾਮ ਕੀ ਹੈ? ਸਿੱਖ ਕਿਸ ਦੇ ਹੋ? ਜੋ ਤੁਸਾਂ ਕਾਗਜ਼ ਉੱਤੇ ਲਿਖਿਆ ਹੈ ਇਸ ਨੂੰ ਤੁਸੀਂ ਸੱਚ ਕਰਕੇ ਜਾਣਿਆ ਹੈ ਕਿ ਐਵੇਂ ਹੀ ਗੱਲ ਬਣਾ ਕੇ ਲਿਖ ਦਿੱਤੀ ਹੈ? ਬਾਣੀਏ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਮੈਂ ਸੱਚ ਕਹਿੰਦਾ ਹਾਂ ਕਿ ਮੇਰਾ ਨਾਮ ਮੂਲਾ ਹੈ ਅਤੇ ਆਪ ਜੀ ਦੇ ਅਨੁਸਾਰ ਗਿਆਨ ਉਸ ਨੂੰ ਹੀ ਹੁੰਦਾ ਹੈ ਜਿਸ ਉੱਤੇ ਆਪ ਹੀ ਕਿਰਪਾ ਕਰੋ। ਇਹ ਜੋ ਕੁਝ ਕਾਗਜ਼ ਉੱਤੇ ਲਿਖ ਦਿੱਤਾ ਹੈ ਇਹ ਕੇਵਲ ਲਾਲਚ ਕਰਕੇ ਸੋਨੇ ਦਾ ਟਕਾ ਲੈਣ ਵਾਸਤੇ ਹੀ ਲਿਖ ਦਿੱਤਾ। ਮੈਨੂੰ ਤਦ ਤੱਕ ਇਸ ਦਾ ਦ੍ਰਿੜ ਅਭਿਆਸ ਨਹੀਂ ਹੋ ਸਕਦਾ ਜਦੋਂ ਤੱਕ ਕੋਈ ਪੂਰਨ ਸੰਤ ਨਾ ਮਿਲੇ।
ਗੁਰੂ ਜੀ ਨੇ ਕਿਹਾ, ਜੇ ਤੂੰ ਇਹ ਚਾਹੁੰਦਾ ਹੈ ਤਾਂ ਸਾਡੇ ਨਾਲ ਰਹਿ, ਤੇਰੀ ਇੱਛਾ ਪੂਰੀ ਹੋ ਜਾਏਗੀ। ਮੂਲਾ ਗੁਰੂ ਜੀ ਦਾ ਬਚਨ ਮੰਨ ਕੇ ਆਪ ਜੀ ਦੇ ਨਾਲ ਹੀ ਅੱਗੇ ਚੱਲ ਪਿਆ। ਅੱਗੇ ਜਾ ਕੇ ਗੁਰੂ ਜੀ ਮੁਸਲਮਾਨਾਂ ਦੇ ਇੱਕ ਨਗਰ ਵਿੱਚ ਜਾ ਬੈਠੇ। ਉਸ ਦਿਨ ਉੱਥੇ ਚੰਦ ਰਾਤ ਮੱਸਿਆ ਤੋਂ ਪਿੱਛੋਂ ਜਿਸ ਰਾਤ ਚੰਦ ਦਿਸਦਾ ਹੈ ਉਹਦਾ ਮੇਲਾ ਸੀ ਤੇ ਬਹੁਤ ਲੋਕ ਇਕੱਠੇ ਹੋਏ ਸਨ। ਇੱਕ ਪਖੰਡੀ ਫਕੀਰ ਉੱਥੇ ਰਹਿੰਦਾ ਸੀ, ਜਿਸ ਨੂੰ ਲੋਕ ਬਹੁਤ ਮਠਿਆਈਆਂ ਤੇ ਰੁਪਏ ਪੈਸੇ ਆਦਿ ਭੇਟ ਕਰ ਰਹੇ ਸਨ। ਉਹ ਦੰਭੀ ਲੋਕਾਂ ਨੂੰ ਕਹਿੰਦਾ ਸੀ ਕਿ ਦੂਜ ਦੇ ਚੰਦ ਦੀ ਰਾਤ ਨੂੰ ਉਸ ਪਾਸ ਸ਼ਾਹ ਜਾਣੀ ਕਿ ਪਰਮਾਤਮਾ ਆਉਂਦਾ ਹੈ। ਉਹ ਉਸ ਰਾਤ ਇਸਤਰੀਆਂ ਵਾਲੇ ਗਹਿਣੇ ਕੱਪੜੇ ਪਹਿਨ ਕੇ ਬੜਾ ਸ਼ਿੰਗਾਰ ਕਰਕੇ ਅੰਦਰ ਬੈਠ ਜਾਂਦਾ ਸੀ ਤੇ ਅੰਦਰ ਕਿਸੇ ਨੂੰ ਜਾਣ ਨਹੀਂ ਦਿੰਦਾ ਸੀ ਤੇ ਆਪਣੇ ਆਪ ਨੂੰ ਸ਼ਾਹ ਸੁਹਾਗਣ ਕਹਿੰਦਾ ਸੀ। ਲੋਕ ਮੰਨਤਾਂ ਮੰਨਦੇ, ਚੜ੍ਹਾਵੇ ਚੜ੍ਹਾਉਂਦੇ, ਦੀਵੇ ਬਾਲਦੇ ਅਤੇ ਢੋਲ ਵਜਾ ਕੇ ਖੁਸ਼ੀਆਂ ਮਨਾਉਂਦੇ ਸਨ। ਗੁਰੂ ਜੀ ਨੇ ਇਸ ਦਾ ਪੋਲ ਖੋਲ੍ਹਣ ਵਾਸਤੇ ਇੱਕ ਬੁੱਢੀ ਮਾਈ ਦੇ ਘਰ ਜਾ ਡੇਰਾ ਕੀਤਾ। ਜਦ ਮੇਲਾ ਬਹੁਤ ਭਰ ਗਿਆ ਤਾਂ ਮਰਦਾਨੇ ਨੂੰ ਨਾਲ ਲੈ ਕੇ ਸ਼ਾਹ ਸੁਹਾਗਣ ਨੂੰ ਮਿਲਣ ਚਲੇ ਗਏ। ਜਦ ਗੁਰੂ ਜੀ ਉਸ ਪਾਸ ਅੰਦਰ ਜਾਣ ਲੱਗੇ ਤਾਂ ਦਰਬਾਨ ਨੇ ਕਿਹਾ ਕਿ ਅੰਦਰ ਜਾਣ ਦਾ ਹੁਕਮ ਨਹੀਂ ਹੈ, ਇੱਥੋਂ ਹੀ ਯਾਤਰਾ ਕਰਕੇ ਲੋਕ ਮੁੜ ਜਾਂਦੇ ਹਨ। ਗੁਰੂ ਜੀ ਨੇ ਕਿਹਾ, ਅੰਦਰ ਜਾ ਕੇ ਕਹੋ ਕਿ ਬਾਹਰ ਇੱਕ ਫਕੀਰ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਖੜ੍ਹਾ ਹੈ। ਜਦ ਦਰਬਾਨ ਨੇ ਅੰਦਰ ਜਾ ਕੇ ਇਹ ਸੁਨੇਹਾ ਦਿੱਤਾ ਤਾਂ ਉਸਨੇ ਕਿਹਾ, ਅੰਦਰ ਆਉਣ ਦੀ ਆਗਿਆ ਨਹੀਂ ਹੈ, ਅੱਜ ਮੇਰੇ ਪਾਸ ਸ਼ਾਹ ਨੇ ਆਉਣਾ ਹੈ, ਇਸ ਕਰਕੇ ਮੈਂ ਹੋਰ ਕਿਸੇ ਨੂੰ ਵੇਖਣਾ ਨਹੀਂ ਚਾਹੁੰਦਾ। ਇਹ ਉੱਤਰ ਸੁਣ ਕੇ ਗੁਰੂ ਜੀ ਨੇ ਹੱਸ ਕੇ ਮਰਦਾਨੇ ਨੂੰ ਕਿਹਾ, ਮਰਦਾਨਾ, ਇੱਥੇ ਕੁਝ ਨਹੀਂ ਹੈ, ਚੱਲ ਚੱਲੀਏ, ਇਹ ਸਭ ਪਖੰਡ ਹੀ ਹੈ। ਜਦ ਗੁਰੂ ਜੀ ਇਹ ਗੱਲ ਆਖ ਕੇ ਪਿੱਛੇ ਨੂੰ ਮੁੜੇ ਤਾਂ ਅਚਾਨਕ ਹੀ ਮੇਲੇ ਵਿੱਚ ਲੜਾਈ ਸ਼ੁਰੂ ਹੋ ਗਈ, ਜਿਸ ਵਿੱਚ ਕਈ ਲੋਕ ਮਰ ਗਏ ਤੇ ਕਈ ਫੱਟੜ ਹੋ ਗਏ। ਉਪਰੰਤ ਮੇਲੇ ਵਿੱਚ ਲੁੱਟ ਖਸੁੱਟ ਸ਼ੁਰੂ ਹੋ ਗਈ ਅਤੇ ਲੁਟੇਰਿਆਂ ਨੇ ਸ਼ਾਹ ਸੁਹਾਗਣ ਦਾ ਸਮਾਨ ਵੀ ਜਾ ਲੁੱਟਿਆ। ਜਦ ਲੁੱਟ ਦੇ ਰੌਲੇ ਵਿੱਚ ਲੋਕ ਸ਼ਾਹ ਸੁਹਾਗਣ ਦੇ ਬੰਦ ਕਮਰੇ ਵਿੱਚ ਵੀ ਜਾ ਵੜੇ ਤਾਂ ਉਹਨਾਂ ਨੇ ਵੇਖਿਆ ਕਿ ਇੱਕ ਸੁੰਦਰ ਸੇਜ ਉੱਤੇ ਉਹ ਪਖੰਡੀ ਇੱਕ ਨਵ ਜੋਬਨ ਇਸਤਰੀ ਨਾਲ ਕਲੋਲ ਕਰ ਰਿਹਾ ਸੀ। ਉਸ ਦਾ ਇਹ ਕੁਕਰਮ ਵੇਖ ਕੇ ਲੋਕ ਭੜਕ ਉੱਠੇ ਅਤੇ ਉਸ ਨੂੰ ਫੜ ਕੇ ਬਹੁਤ ਮਾਰਿਆ ਤੇ ਬੁਰਾ ਹਾਲ ਕੀਤਾ। ਸਾਰੇ ਨਗਰ ਵਿੱਚ ਪਖੰਡੀ ਪਖੰਡੀ ਕਰਕੇ ਰੌਲਾ ਪੈ ਗਿਆ ਅਤੇ ਲੋਕਾਂ ਨੇ ਉਸ ਦਾ ਸਭ ਸਾਜੋ ਸਮਾਨ ਲੁੱਟ ਲਿਆ। ਆਪਣੀ ਇਹ ਬੁਰੀ ਹਾਲਤ ਵੇਖ ਕੇ ਮਨ ਵਿੱਚ ਕਹਿਣ ਲੱਗਾ ਕਿ ਮੈਂ ਉਹਨਾਂ ਸੰਤਾਂ ਦਾ ਜੋ ਨਿਰਾਦਰ ਕੀਤਾ ਹੈ, ਜਿਹੜੇ ਮੈਨੂੰ ਮਿਲਣ ਆਏ ਸਨ, ਉਹ ਕੋਈ ਵੱਡੇ ਮਹਾਂਪੁਰਸ਼ ਜਾਪਦੇ ਹਨ, ਜਿਨ੍ਹਾਂ ਦੀ ਨਿਰਾਦਰੀ ਕਰਕੇ ਮੇਰਾ ਸਭ ਸਤਿਕਾਰ ਤੇ ਮਾਣ ਵਡਿਆਈ ਜਾਂਦੀ ਰਹੀ ਹੈ। ਇੱਕ ਰਾਤ ਇੱਥੇ ਬਿਸਰਾਮ ਕਰਕੇ ਗੁਰੂ ਜੀ ਅੱਗੇ ਨੂੰ ਚੱਲ ਪਏ। ਭਾਈ ਬਾਲਾ, ਮਰਦਾਨਾ ਤੇ ਮੂਲਾ ਆਪ ਜੀ ਦੇ ਨਾਲ ਪਿੱਛੇ ਪਿੱਛੇ ਜਾ ਰਹੇ ਸਨ। ਇਸ ਤਰ੍ਹਾਂ ਤੁਰੇ ਜਾਂਦੇ ਗੁਰੂ ਜੀ ਸਿੰਧ ਦੇਸ਼ ਵਿੱਚ ਸੈਯਦਾਂ ਦੇ ਨਗਰ ਉੱਚ ਦੇ ਬਾਹਰ ਜਾ ਡੇਰਾ ਕੀਤਾ।
ਜਦ ਸਵੇਰ ਹੋਈ ਤਾਂ ਗੁਰੂ ਜੀ ਇਸ਼ਨਾਨ ਕਰਕੇ ਜਪਜੀ ਸਾਹਿਬ ਦਾ ਪਾਠ ਕਰਨ ਲੱਗ ਪਏ। ਜਦ ਗੁਰੂ ਜੀ ਨੇ ਗੁਰਮੁਖ ਨਾਂਦ ਗੁਰਮੁਖ ਵੇਂਦ ਪਾਠ ਪੜ੍ਹਿਆ ਤਾਂ ਇੱਕ ਸਿੰਧੀ ਨੇ ਸੁਣ ਕੇ ਆਪਣੇ ਪੀਰ ਨੂੰ ਜਾ ਕੇ ਦੱਸਿਆ ਕਿ ਇੱਕ ਫਕੀਰ ਬਾਹਰ ਬੈਠਾ ਕੁਝ ਪੜ੍ਹ ਰਿਹਾ ਸੀ ਤੇ ਕਹਿੰਦਾ ਸੀ, ਗੁਰਮੁਖ ਨਾਂਦ ਗੁਰਮੁਖ ਵੇਂਦ, ਪਰ ਮੈਨੂੰ ਇਸ ਦੀ ਸਮਝ ਨਹੀਂ ਆਈ ਕਿ ਇਸ ਦੇ ਅਰਥ ਕੀ ਹਨ। ਤਦ ਪੀਰ ਨੇ ਕਿਹਾ, ਮੈਨੂੰ ਉਸ ਫਕੀਰ ਦੇ ਦਰਸ਼ਨ ਕਰਾਓ। ਉਸ ਆਦਮੀ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮੇਰਾ ਪੀਰ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ ਹੈ, ਆਪ ਕਿਰਪਾ ਕਰਕੇ ਮੇਰੇ ਨਾਲ ਚਲੋ। ਤਦ ਗੁਰੂ ਜੀ ਉਸ ਦੇ ਨਾਲ ਪੀਰ ਪਾਸ ਚਲੇ ਗਏ। ਅੱਗੋਂ ਪੀਰ ਨੇ ਉੱਠ ਕੇ ਦਸਤਬੋਸੀ ਕਰਕੇ ਗੁਰੂ ਜੀ ਨੂੰ ਬੜੇ ਸਤਿਕਾਰ ਨਾਲ ਬਿਠਾ ਕੇ ਪੁੱਛਿਆ ਕਿ ਖੁਦਾ ਵਾਸਤੇ ਸੱਚ ਦੱਸੋ ਕਿ ਦਰਗਾਹ ਵਿੱਚ ਜੀਵਾਂ ਨਾਲ ਕੀ ਬੀਤਦਾ ਹੈ। ਗੁਰੂ ਜੀ ਨੇ ਕਿਹਾ, ਪੀਰ ਜੀ, ਜਿਹੜੇ ਇੱਥੇ ਤਨ ਮਨ ਕਰਕੇ ਸੱਚੇ ਰਹਿੰਦੇ ਹਨ ਉਹ ਦਰਗਾਹ ਵਿੱਚ ਜਾ ਕੇ ਆਦਰ ਪਾਉਂਦੇ ਹਨ। ਭੇਖੀਆਂ ਤੇ ਪਖੰਡੀਆਂ ਨੂੰ ਦਰਗਾਹ ਵਿੱਚ ਥਾਂ ਨਹੀਂ ਮਿਲਦੀ, ਉਹ ਜੰਮਦੇ ਮਰਦੇ ਹੀ ਦੁੱਖ ਪਾਉਂਦੇ ਰਹਿੰਦੇ ਹਨ। ਸਿੰਧੀ ਪੁਰਸ਼ ਨੇ ਕਿਹਾ, ਪੀਰ ਜੀ, ਤੁਸੀਂ ਆਪਣੀਆਂ ਗੱਲਾਂ ਵਿੱਚ ਹੀ ਲੱਗ ਗਏ ਹੋ, ਪਰ ਮੇਰਾ ਮਨੋਰਥ ਪੂਰਾ ਨਹੀਂ ਹੋਇਆ। ਤਦ ਪੀਰ ਨੇ ਗੁਰੂ ਜੀ ਨੂੰ ਕਿਹਾ, ਇਸ ਨੂੰ ਜਿਹੜੇ ਬਚਨ ਤੁਸਾਂ ਬੋਲੇ ਉਹਨਾਂ ਦੇ ਅਰਥ ਦੱਸੋ। ਗੁਰੂ ਜੀ ਨੇ ਕਿਹਾ, ਪੀਰ, ਜੇ ਤੁਸੀਂ ਇਸ ਨੂੰ ਅਰਥ ਦੱਸੋਗੇ ਤਾਂ ਇਸ ਦੀ ਤਸੱਲੀ ਹੋ ਜਾਏਗੀ, ਕਿਉਂਕਿ ਤੁਸੀਂ ਇਸ ਦੇ ਪੀਰ ਹੋ, ਇਸ ਕਰਕੇ ਤੁਸੀਂ ਇਸ ਨੂੰ ਅਰਥ ਦੱਸੋ। ਜਦ ਪੀਰ ਨੇ ਕਿਹਾ ਕਿ ਮੈਨੂੰ ਇਸ ਦੇ ਅਰਥ ਨਹੀਂ ਆਉਂਦੇ, ਤਾਂ ਗੁਰੂ ਜੀ ਨੇ ਕਿਹਾ, ਜਦ ਤੁਸੀਂ ਮੱਕੇ ਜਾਓਗੇ ਤਾਂ ਉੱਥੇ ਤੁਹਾਡੀ ਨਿਸ਼ਾ ਹੋ ਜਾਏਗੀ। ਪੀਰ ਨੇ ਕਿਹਾ, ਮੈਂ ਹੁਣ ਹੀ ਮੱਕੇ ਜਾਂਦਾ ਹਾਂ, ਤੁਸਾਂ ਤਦ ਤੱਕ ਇੱਥੇ ਹੀ ਠਹਿਰਨਾ। ਗੁਰੂ ਜੀ ਨੇ ਕਿਹਾ, ਤੁਸੀਂ ਛੇਤੀ ਵਾਪਸ ਆਉਣਾ, ਅਸੀਂ ਤਦ ਤੱਕ ਇੱਥੇ ਹੀ ਠਹਿਰਾਂਗੇ। ਤਦ ਪੀਰ ਜੀ ਜਲਾਲ ਆਪਣੇ ਕੁਝ ਮੁਰੀਦਾਂ ਨੂੰ ਨਾਲ ਲੈ ਕੇ ਮੱਕੇ ਨੂੰ ਤੁਰ ਪਿਆ। ਜਦ ਕੁਝ ਦਿਨ ਇੱਥੇ ਬੈਠਿਆਂ ਨੂੰ ਬੀਤ ਗਏ ਤਾਂ ਗੁਰੂ ਜੀ ਨੇ ਮੂਲੇ ਨੂੰ ਕਿਹਾ ਕਿ ਜਿਸ ਆਦਮੀ ਨਾਲ ਤੇਰਾ ਵੈਰ ਸੀ ਉਸਨੇ ਤੇਰੇ ਘਰ ਜਾ ਕੇ ਕਿਹਾ ਹੈ ਕਿ ਮੈਂ ਸੁਣਿਆ ਹੈ ਕਿ ਮੂਲਾ ਜਿਹੜੇ ਫਕੀਰਾਂ ਨਾਲ ਗਿਆ ਸੀ ਉਹ ਮਰ ਗਿਆ ਹੈ। ਇਹ ਗੱਲ ਸੁਣ ਕੇ ਤੇਰੀ ਇਸਤਰੀ ਨੇ ਸੜ ਮਰਨ ਵਾਸਤੇ ਤਿਆਰੀ ਕਰ ਲਈ ਹੈ। ਹੁਣ ਜੇ ਤੂੰ ਉੱਥੇ ਪਹੁੰਚ ਜਾਵੇਂਗਾ ਤਾਂ ਉਸ ਨੂੰ ਬਚਾ ਲਵੇਂਗਾ, ਨਹੀਂ ਤਾਂ ਜੇ ਤੈਨੂੰ ਹੁਣ ਘਰ ਦਾ ਮੋਹ ਨਹੀਂ ਰਿਹਾ ਤਾਂ ਜੋ ਕੁਝ ਹੁੰਦਾ ਹੈ ਹੋਣ ਦੇ, ਤੂੰ ਸਾਡੇ ਪਾਸ ਹੀ ਬੈਠਾ ਰਹੋ। ਇਹ ਸੁਣ ਕੇ ਮੂਲੇ ਦੇ ਮਨ ਵਿੱਚ ਮੋਹ ਜਾਗ ਪਿਆ ਤੇ ਕਹਿਣ ਲੱਗਾ, ਗੁਰੂ ਜੀ, ਇੱਥੋਂ ਘਰ ਬਹੁਤ ਦੂਰ ਹੈ, ਮੈਂ ਉੱਥੇ ਛੇਤੀ ਕਿਸ ਤਰ੍ਹਾਂ ਪਹੁੰਚ ਕੇ ਆਪਣੀ ਇਸਤਰੀ ਦੇ ਪ੍ਰਾਣ ਬਚਾ ਸਕਦਾ ਹਾਂ? ਗੁਰੂ ਜੀ ਨੇ ਕਿਹਾ, ਤੂੰ ਸਮੇਂ ਸਿਰ ਪਹੁੰਚਣਾ ਚਾਹੁੰਦਾ ਹੈ ਤਾਂ ਦੋਵੇਂ ਅੱਖਾਂ ਮੀਟ ਲੈ ਅਤੇ ਆਪਣਾ ਘਰ ਪਹੁੰਚ। ਮੂਲੇ ਨੇ ਹੁਕਮ ਮੰਨ ਕੇ ਅੱਖਾਂ ਮੀਟ ਲਈਆਂ ਤੇ ਜਦ ਫਿਰ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਹ ਆਪਣੇ ਘਰ ਬੈਠਾ ਹੋਇਆ ਸੀ। ਉਸ ਨੇ ਆਪਣੀ ਇਸਤਰੀ ਨੂੰ ਸੜਨ ਤੋਂ ਬਚਾ ਲਿਆ ਤੇ ਆਪਣੀ ਦੁਕਾਨ ਦਾ ਕੰਮ ਫਿਰ ਪਹਿਲਾਂ ਵਾਂਗੂ ਹੀ ਕਰਨ ਲੱਗ ਪਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।